ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਧੰਨ ਮਾਤਾ ਸਾਹਿਬ ਦੇਵਾਂ, ਧੰਨ ਮਾਤਾ ਸਾਹਿਬ ਦੇਵਾਂ। ਸੋ ਅੱਜ ਆਪਾਂ ਵਿਚਾਰ ਕਰਾਂਗੇ ਪਿਆਰਿਓ, ਸਿਮਰਨ ਭਜਨ ਬੰਦਗੀ ਕਰਨ ਵੇਲੇ ਜਿਹੜੀਆਂ ਸੰਗਤਾਂ ਅਭਿਆਸ ਕਰਦੀਆਂ ਨੇ, ਜਿਨ੍ਹਾਂ ਨੂੰ ਇਉਂ ਲੱਗਦਾ ਵੀ ਸਭ ਤੋਂ ਉੱਤਮ ਚੀਜ਼ ਤੱਤ ਵਸਤੂ ਨਾਮ ਸਿਮਰਨ ਹੈ, ਸਭ ਸੁੱਖ ਸਭ ਰਸ ਫਿੱਕੇ ਪੈ ਜਾਂਦੇ ਨੇ, ਪਰ ਉਹ ਸਭ ਸੁੱਖ ਸਹੂਲਤਾਂ ਵਿੱਚ ਰਹਿੰਦੇ ਹੋਏ ਪਤਾ ਉਹਨਾਂ ਦੇ ਮਨ ਵਿੱਚ ਇੱਕ ਤਾਰ ਖੜਕਦੀ ਰਹਿੰਦੀ ਹੈ ਕਿ ਸੁੱਖ ਸਹੂਲਤਾਂ ਹੈਗੀਆਂ ਨੇ, ਸ਼ੁਕਰ ਹੈ ਪ੍ਰਮਾਤਮਾ ਦਾ, ਪਰ ਇੱਕ ਚੀਜ਼ ਵਸਤੂ ਜਿਹੜੀ ਦੁਰਲੱਭ ਹੈ ਉਹ ਨਾਮ ਸਿਮਰਨ ਹੈ। ਉਹਦੇ ਵਾਸਤੇ ਸਾਨੂੰ ਬਹੁਤ ਜ਼ਿਆਦਾ ਮਿਹਨਤ ਕਰਨੀ ਚਾਹੀਦੀ ਹੈ ਵੀ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦੀ ਪ੍ਰਾਪਤੀ ਜ਼ਰੂਰੀ ਹੈ। ਉਹਨਾਂ ਦੇ ਦਿਮਾਗ ਵਿੱਚ, ਉਹਨਾਂ ਦੇ ਹਿਰਦੇ ਵਿੱਚ ਵਸ ਗਈ ਇਹ, ਉਹ ਉੱਦਮ ਕਰਦੇ ਨੇ। ਸੋ ਮਹਾਰਾਜ ਪਾਤਸ਼ਾਹ ਤੋਂ ਪੁੱਛਦੇ ਹਾਂ ਆਪਾਂ, ਜਾਂ ਸੰਗਤ ਨੂੰ ਕੀ ਅੜਿੱਕਾ, ਕੀ ਮੁਸ਼ਕਲ ਆਉਂਦੀ ਹੈ? ਜ਼ਿਆਦਾਤਰ ਇਹੀ ਪ੍ਰੋਬਲਮ ਆਉਂਦੀ ਹੈ, ਆਲਸ, ਨਿੰਦਰਾ। ਜੇ ਮਹਾਰਾਜ ਕਹਿੰਦੇ ਨੇ ਪ੍ਰਭ ਮਿਲਨੇ ਕੀ ਲਾਲਸਾ ਤਾ ਤੇ ਆਲਸ ਕਹਾ ਕਰੋ ਰੀ। ਕਹਿੰਦੇ ਪ੍ਰਮਾਤਮਾ ਨੂੰ ਮਿਲਣ ਦੀ ਇੱਛਾ ਹੈ ਨਾ, ਫਿਰ ਆਲਸ ਨਾ ਕਰ, ਆਲਸ ਨਾ ਕਰ, ਆਲਸ ਕਾਹੇ ਕਰੋ ਰੀ। ਨੀਂਦ ਆਉਂਦੀ ਹੈ, ਨੀਂਦ ਆਉਂਦੀ ਹੈ। ਸੰਗਤ ਜੀ, ਨੀਂਦ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਨੀਂਦ ਕਿਉਂ ਆਉਂਦੀ ਹੈ? ਪਹਿਲੀ ਵਾਰ ਤੁਹਾਨੂੰ ਆਪਦਾ ਸਰੀਰ ਦਾ ਦੇਖਣਾ ਪਏਗਾ, ਪਹਿਲੇ ਸਰੀਰ ਦਾ ਧਿਆਨ ਦੇਣਾ ਪਏਗਾ, ਤੁਹਾਡੇ ਸਰੀਰ ਵਿੱਚ ਕੋਈ ਕਮੀ ਤਾਂ ਨਹੀਂ, ਕਮਜ਼ੋਰੀ ਤਾਂ ਨਹੀਂ। ਕੁਛ ਡਾਕਟਰੀ ਇਲਾਜ ਵੀ ਕਰਨ, ਜਿਵੇਂ ਗਰਮੈਸ਼ ਹੋ ਜੇ ਸਰੀਰ ਵਿੱਚ, ਸੁਸਤੀ ਸੌ ਪਰਸੈਂਟ ਪਊਗੀ ਹੀ ਪਊਗੀ। ਜੇ ਤੁਹਾਡਾ ਕੋਲੈਸਟਰੋਲ ਖੂਨ ਗਾੜ੍ਹਾ ਹੈ, ਸੁਸਤੀ ਪਊਗੀ ਹੀ ਪਊਗੀ। ਜੇ ਤੁਸੀਂ ਦਵਾਈਆਂ ਖਾਈ ਜਾਂਦੇ ਹੋ ਕਿਸੇ ਰੋਗ ਦੀਆਂ, ਉਹ ਦਵਾਈਆਂ ਨੇ ਤੁਹਾਡੇ ਅੰਦਰ ਗਰਮੈਸ਼ ਬਣਾਉਣੀ ਹੈ, ਐਨਰਜੀ ਵੀ ਖਰਾਬ, ਐਨਰਜੀ ਵੀ ਖਤਮ ਕਰਦੀਆਂ ਨੇ ਦਵਾਈਆਂ। ਉਹਦੇ ਵਾਸਤੇ ਪਾਣੀ ਦੀ, ਅੰਗਰੇਜ਼ੀ ਦਵਾਈਆਂ ਜਿਹੜੀਆਂ ਖਾਂਦੇ ਨੇ, ਪਾਣੀ ਦੀ ਘਾਟ ਬਹੁਤ ਹੁੰਦੀ ਹੈ, ਪਾਣੀ ਦੀ ਘਾਟ ਕਾਰਨ ਵੀ ਨੀਂਦ ਆਉਂਦੀ ਹੈ। ਇਹ ਸੰਗਤ ਜੀ ਕਿ ਮੈਂ ਡਾਕਟਰੀ ਲਾਈਨ ਦੀਆਂ ਗੱਲਾਂ ਨਹੀਂ ਜਾਣਦਾ, ਇਹ ਅਨੁਭਵ ਨੇ, ਇਹ ਕਾਰਨ ਵਿਘਨ ਬਣਦੀਆਂ ਨੇ ਸਾਰੀਆਂ। ਸਰੀਰ ਵੀ ਨਾ ਸਰਲ ਸਰਲ ਪੌਣ ਚੱਲਣੀ ਚੱਲਣੀ ਚਾਹੀਦੀ ਹੈ, ਸਰੀਰ ਹਲਕਾ ਫੁਲਕਾ ਉੱਡੂ ਉੱਡੂ ਕਰਦਾ ਸਰੀਰ ਹੋਵੇ ਸਿਮਰਨ ਵਾਸਤੇ। ਨੀਂਦ ਆਉਣ ਦਾ ਮੁੱਖ ਕਾਰਨ ਕੀ ਹੈ? ਬਹੁਤ ਜ਼ਿਆਦਾ ਅੰਨ ਖਾਣਾ। ਮਹਾਰਾਜ ਤੋਂ ਪੁੱਛਿਆ, ਗੁਰੂ ਸਾਹਿਬ ਕਹਿੰਦੇ ਉਨ ਤੋੜੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਜਿਨ੍ਹਾਂ ਨੇ ਸਿਮਰਨ ਕਰਨਾ ਨਾ, ਉਹ ਅੰਨ ਪਾਣੀ ਥੋੜਾ ਖਾਣਗੇ। ਤੁਸੀਂ ਇੱਕੋ ਦਮ ਕਦੇ ਵੀ ਬਹੁਤਾ ਭਜਨ ਭੋਜਨ ਨਾ ਖਾਓ।
ਥੋੜਾ ਥੋੜਾ ਖਾਓ ਤਾਂ ਕਿ ਸਰੀਰ ਨੂੰ ਪਚਾਉਣ ਵਿੱਚ ਉਹਦੀ ਐਨਰਜੀ ਨਾ ਲੱਗੇ। ਭੋਜਨ ਪਚਾਉਣ ਵਿੱਚ ਐਨਰਜੀ ਲੱਗਦੀ ਹੈ। ਤੁਸੀਂ ਸ਼ਾਮ ਦਾ ਪ੍ਰਸ਼ਾਦਾ ਜੇ ਹੋ ਸਕੇ ਸ਼ਾਮ ਦਾ ਪ੍ਰਸ਼ਾਦ ਤੁਸੀਂ ਤਿਆਗ ਦਿਓ ਜੇ ਤੁਸੀਂ ਕੁਛ ਖੱਟਣਾ ਹੈ। ਦਸਵੇਂ ਪਾਤਸ਼ਾਹ ਤੋਂ ਪੁੱਛੀਏ, ਗਿਆਨ ਗੁਰੂ ਆਤਮ ਦੇਸੋ ਉਪਦੇਸੋ ਨਾਮ ਭੂਤ ਲਗਾਓ ਲਗਾਓ। ਮਹਾਰਾਜ ਕਹਿੰਦੇ ਅਲਪ ਆਹਾਰ ਸੁਲਪ ਸੀ ਨਿੰਦਰਾ, ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਮਾ ਤਨ ਪ੍ਰੀਤ, ਦਇਆ ਛਮਾ ਤਨ ਪ੍ਰੀਤ। ਕਹਿੰਦੇ ਅਲਪ ਆਹਾਰ, ਥੋੜਾ ਜਿਹਾ ਭੋਜਨ ਖਾਓ ਜੇ ਭਜਨ ਕਰਨਾ ਹੈ। ਜਦੋਂ ਤੁਸੀਂ ਐਵੇਂ ਚਾਰ ਪੰਜ ਘੰਟੇ, ਤਿੰਨ ਚਾਰ ਘੰਟੇ ਅਸੀਂ ਰੈਸਟ ਕਰਨੀ, ਫਿਰ ਭੋਜਨ ਵਧੀਆ ਛਕ ਲਓ, ਰੱਜ ਕੇ ਛਕ ਲਓ। ਪਰ ਰਾਤ ਦਾ ਪ੍ਰਸ਼ਾਦ ਜਿਹਨੇ ਭੋਜਨ ਕਰਨਾ ਹੈ, ਜਿਹਨੇ ਭੋਜਨ ਕਰਨਾ, ਜਿਹਨੇ ਭਜਨ ਕਰਨਾ, ਸਿਮਰਨ ਕਰਨਾ, ਉਹਨੂੰ ਸੰਗਤ ਜੀ ਰਾਤ ਦਾ ਪ੍ਰਸ਼ਾਦਾ ਤਿਆਗ ਹੀ ਦੇਣਾ ਚਾਹੀਦਾ। ਥੋੜੀ ਸਬਜ਼ੀ ਖਾ ਲਓ, ਦਲੀਆ ਖਾ ਲਓ, ਖਿਚੜੀ ਖਾ ਲਓ, ਥੋੜੀ ਖਾ ਲਓ। ਫਿਰ ਜਿਹੜਾ ਭੋਜਨ ਤੁਹਾਨੂੰ ਨਹੀਂ ਠੀਕ ਪੈਂਦਾ ਉਹ ਉਹ ਖਾਓ ਨਾ। ਅਜਮਾ ਕੇ ਦੇਖੋ ਤੁਸੀਂ, ਜਿਹਨੇ ਭਜਨ ਕਰਨਾ ਨਾ ਉਹ ਤਿੰਨ ਕੁ ਵਜੇ ਥੋੜੀ ਜਿਹੀ ਖਿਚੜੀ ਖਾ ਲਓ ਜਾਂ ਇੱਕ ਪ੍ਰਸ਼ਾਦਾ ਛਕ ਲਓ, ਤੇ ਪੰਜ ਕੁ ਵਜੇ ਤੁਸੀਂ ਜਾਣੀ ਕਿ ਥੋੜ੍ਹਾ ਜਿਹਾ ਹੋਰ ਭੋਜਨ ਭੋਜਨ ਛਕ ਲਓ। ਸ਼ਾਮ ਨੂੰ ਸਬਜ਼ੀ ਛਕ ਲਓ, ਅੱਧੇ ਘੰਟੇ ਬਾਅਦ ਪਾਣੀ ਬਹੁਤ ਪੀਓ। ਤੁਸੀਂ ਸਵੇਰੇ ਦਾ ਉੱਠੋਗੇ ਨਾ ਐ ਫੁੱਲ ਵਰਗਾ ਉੱਡੂ ਉੱਡੂ ਸਰੀਰ ਕਰੇਗਾ, ਤੁਸੀਂ ਕਹੋਗੇ ਵੀ ਨੀਂਦ ਆਉਂਦੀ ਹੀ ਨਹੀਂ ਹੈਗੀ ਅੱਜ। ਰਾਤ ਨੂੰ ਵੀ ਨੀਂਦ ਘੱਟ ਆਊਗੀ, ਚੁਸਤੀ ਬਣੀ ਰਹੇਗੀ। ਸਿਰਫ ਇਹੀ ਕਾਰਨ ਹੈ ਸੰਗਤ ਜੀ ਨੀਂਦ ਦਾ। ਨੀਂਦ ਦਾ ਜਿਹੜਾ ਹੈ ਨਾ ਪ੍ਰਭਾਵ ਅੰਨ ਨਾਲ ਹੈ। ਰਾਤ ਪਿਛਲੀ ਪਿਛਲੇ ਸਮੇਂ ਦਾ ਅੰਨ ਘਟਾ ਦਿਓ, ਦਿਨੇ ਛਕ ਲਓ, ਕੋਈ ਗੱਲ ਨਹੀਂ, ਵੱਧ ਛਕ ਲਓ, ਪਰ ਚਾਰ ਵਜੇ ਤੋਂ ਬਾਅਦ, ਸ਼ਾਮ ਦੇ ਚਾਰ ਵਜੇ ਤੋਂ ਬਾਅਦ ਨਾ ਕੁਛ ਨਾ ਛਕੋ ਤੁਸੀਂ। ਜੇ ਛਕਣਾ ਸਬਜ਼ੀ ਜਾਂ ਥੋੜੀ ਜਿਹੀ ਖਿਚੜੀ ਛਕ ਲਓ, ਦਲੀਆ ਛਕ ਲਓ, ਇਹ ਭੋਜਨ ਛਕ ਲਓ। ਸ਼ਾਮ ਦੀ ਤੁਸੀਂ ਪ੍ਰਸ਼ਾਦਾ ਛਕ ਕੇ ਹਟ ਜਾਓ, ਚਾਰ ਵਜੇ ਤੋਂ ਬਾਅਦ ਕੁਛ ਨਹੀਂ ਛਕਣਾ, ਬਸ ਨੀਂਦ ਤੁਹਾਨੂੰ ਆਊਗੀ ਹੀ ਨਹੀਂ। ਨੰਬਰ ਦੋ, ਸਿਰ ਵਿੱਚ ਮਾਲਸ਼ ਕਰੋ ਤੇਲ ਦੀ, ਆਂਵਲਾ ਜਾਂ ਕੋਈ ਸਰ੍ਹੋਂ ਦਾ ਤੇਲ ਹੈ, ਤਲੀਆਂ ਤੇ ਤੇਲ ਲਾਓ, ਕੰਨਾਂ 'ਚ ਤੇਲ ਲਾਓ ਸਰ੍ਹੋਂ ਦਾ। ਇਹ ਚੀਜ਼ਾਂ ਅਸੀਂ ਅਜਮਾਈਆਂ ਹੋਈਆਂ ਸੰਗਤ ਜੀ, ਇਹ ਬਹੁਤ ਜ਼ਿਆਦਾ ਤੁਹਾਨੂੰ ਫਾਇਦਾ ਕਰਨਗੀਆਂ। ਜੇ ਸਿਰ ਵਿੱਚ ਖੁਸ਼ਕੀ ਹੈ ਨਾ, ਇਹ ਸਿਰ ਦੀਆਂ ਨਾੜਾਂ ਚੱਸ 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 ਐ ਕਰਨ ਲੱਗ ਜਾਂਦੇ ਨੇ, ਸਿਮਰ ਨਹੀਂ ਹੁੰਦਾ ਹੈਗਾ। ਕਈ ਨੂੰ ਖੰਘ ਜ਼ੁਕਾਮ ਬਹੁਤ ਰਹਿੰਦਾ, ਉਹਨਾਂ ਨੂੰ ਸੂਟ ਨਹੀਂ ਕਰਦਾ ਫਿਰ ਤੇਲ। ਉਹ ਥੋੜਾ ਪਾਣੀ ਪੀਣ, ਉਹ ਕੋਸਾ ਪਾਣੀ ਪੀਣ, ਉਹ ਕੋਸਾ ਪਾਣੀ, ਸਰੀਰ ਉਹਨਾਂ ਠੀਕ ਰਹੂਗਾ। ਇਸ ਤਰ੍ਹਾਂ ਕਰਕੇ ਸਿਰਫ ਪ੍ਰਸ਼ਾਦਾ, ਅੰਨ ਪਾਣੀ, ਅੰਨ ਪਾਣੀ ਥੋੜਾ ਕਰ ਦਿਓ ਸ਼ਾਮ ਦਾ। ਕੱਲਾ ਅੰਨ ਦੀ ਗੱਲ ਕਰਦੇ ਹਾਂ, ਅੰਨ ਪਾਣੀ ਦੇ ਪਾਣੀ ਦੇ ਨਾਲ ਕਹਿ ਦਿੰਦੇ ਆਪਾਂ ਅੰਨ ਸ਼ਾਮ ਦਾ ਪ੍ਰਸ਼ਾਦਾ ਛੱਡ ਹੀ ਦਿਓ ਜਿਹਨੇ ਭਜਨ ਕਰਨਾ ਹੈ। ਜਿਹਨੂੰ ਦੁੱਧ ਕੋਈ ਨੁਕਸਾਨ ਨਹੀਂ ਕਰਦਾ, ਦੁੱਧ ਛਕ ਲਓ, ਨਹੀਂ ਵਾ ਸਬਜ਼ੀ ਛਕੋ ਸੰਗਤ ਜੀ। ਫਿਰ ਦੇਖੋ ਸਵੇਰੇ ਤੁਸੀਂ ਦੋ ਦਿਨਾਂ ਦੇ ਵਿੱਚ ਤੁਸੀਂ ਕਹੋਗੇ, ਹੈ ਨੀਂਦ ਕਿੱਧਰ ਗਈ, ਆਨੰਦ ਹੀ ਆਨੰਦ, ਆਨੰਦ ਹੀ ਆਨੰਦ ਹੈ। ਸਿਰਫ ਇੰਨਾ ਕੁ ਪ੍ਰਸ਼ਾਦਾ ਛਕਦੇ ਹੁੰਦੇ ਸੀ ਦਾਲਾਂ, ਚੌਵੀ ਚੌਵੀ ਘੰਟੇ ਸਮਾਧੀ 'ਚ, ਦਿਨ ਰਾਤ ਸਮਾਧੀ, ਦਿਨ ਰਾਤ ਸਮਾਧੀ। ਤੁਸੀਂ ਦੋ ਪ੍ਰਸ਼ਾਦੇ ਛਕ ਕੇ ਦੇਖੋ, ਜਿਹਨੇ ਬਹੁਤ ਭਜਨ ਕਰਨਾ ਉਹਨਾਂ ਦੀ ਗੱਲ ਹੈ। ਸਾਧੂ ਜਿਵੇਂ ਸਾਡੇ ਵਰਗੇ ਗੁਰੂਆਂ ਦੇ ਸਥਾਨ ਤੇ ਬੈਠੇ ਨੇ, ਸਿਮਰਨ ਹੀ ਕਰਨਾ ਅਸੀਂ। ਜੇ ਤੁਸੀਂ ਘਰ ਆ ਰਹੀ ਹੋ, ਤੁਸੀਂ ਡਿਊਟੀ ਤੇ ਵੀ ਜਾਣਾ ਹੈ, ਖੇਤਾਂ ਦਾ ਕੰਮ ਕਰਨਾ, ਤੁਸੀਂ ਸ਼ਾਮ ਦਾ ਪ੍ਰਸ਼ਾਦਾ ਘੱਟ ਕਰ ਦਿਓ ਬਸ। ਸਵੇਰੇ ਦਿਨੇ ਛਕੋ ਤੁਸੀਂ ਖੂਬ, ਤੁਹਾਨੂੰ ਲੋੜ ਹੈ ਐਨਰਜੀ ਦੀ, ਕਿਉਂਕਿ ਤੁਸੀਂ ਸਰੀਰਕ ਕੰਮ ਬਹੁਤ ਕਰਨਾ ਹੁੰਦਾ ਨਾ ਘਰ ਘਰੇਲੂ ਬੰਦਿਆਂ ਨੇ। ਸ਼ਾਮ ਦਾ ਪ੍ਰਸ਼ਾਦਾ ਬਿਲਕੁਲ ਖਤਮ ਹੀ ਕਰ ਦਿਓ, ਦਾਲ ਛਕ ਲਓ, ਦੁੱਧ ਛਕ ਲਓ, ਦੇਖੋ ਫਿਰ ਤੁਹਾਨੂੰ ਨੀਂਦ ਨਹੀਂ ਆਊਗੀ। ਜੇ ਜਦੋਂ ਨੀਂਦ ਆਉਂਦੀ ਹੈ, ਖੜ੍ਹੇ ਹੋ ਜਾਓ ਤੇ ਪਾਣੀ ਦਾ ਜੱਗ ਰੱਖੋ, ਅੱਖਾਂ 'ਚ ਛਿੱਟੇ ਮਾਰੋ, ਅੱਧਾ ਗਲਾਸ ਪਾਣੀ ਦਾ ਪੀ ਲਓ, ਗਲਾਸ ਪਾਣੀ ਦਾ ਪੀ ਲਓ, ਫਿਰ ਫਿਰ ਬਹਿ ਜਾਓ, ਛਿੱਟੇ ਮਾਰੋ। ਇਸ ਤਰ੍ਹਾਂ ਆਦਤ ਪਹਿਲਾਂ ਤਾਂ ਆਦਤ ਬਣਦੀ ਹੈ, ਨੀਂਦ ਨੂੰ ਪਹਿਲਾਂ ਜਿੱਤਣਾ ਪੈਂਦਾ ਹੈ, ਖੰਡਨ ਕਰ ਦਿਓ ਪਹਿਲਾਂ ਨੀਂਦ ਨੂੰ। ਇਸ ਤਰ੍ਹਾਂ ਕਰਕੇ ਮੈਂ ਪ੍ਰਸ਼ਾਦਾ ਸ਼ਾਮ ਦਾ ਖਤਮ ਕਰ ਦਿਓ, ਥੋੜ੍ਹੀ ਸਬਜ਼ੀ ਖਾਓ, ਨੀਂਦ ਨਹੀਂ ਤੁਹਾਨੂੰ ਤੰਗ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।